ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਰਨੀਨਾਮਾ ਜੋ ਮੱਕੇ ਵਿੱਚ ਕਾਜੀ ਰੁਕਨਦੀਨ ਨਾਲ ਹੋਇਆ। ਨਾਨਕ ਆਖੈ ਰੁਕਨਦੀਨ ਸੱਚਾ ਸੁਣੋ ਜਵਾਬ। ਪੜੈ ਸੁਣੈ ਜੋ ਪ੍ਰੀਤ ਕਰ, ਛੂਟੈ ਸਭ ਅਜਾਬ। ਦਸਵਾਂ ਜਾਮਾ ਪਹਿਨ ਕਰ, ਬੈਠੂੰ ਪੁਰ ਕਰਤਾਰ। ਔਰੰਗਜ਼ੇਬ ਪਾਤਸ਼ਾਹ ਸਿਉ ਜੁੱਧ ਕਰੂੰ ਬਹੁ ਵਾਰ। ਟੁਕਬਲ ਆਪਣਾ ਦੇ ਕੇ ਭੇਜ ਦਿਆਂਗਾ ਸਿੰਘ। ਦੇਖ ਉਹਨਾਂ ਨੂੰ ਬੋਲਸੀ ਪਾਤਸ਼ਾਹ ਔਰੰਗ। ਦੇਖ ਉਹਨਾਂ ਬਲ ਘੱਟ ਸੀ, ਭੂਲ ਗਇਓ ਨੇ ਫੰਦ। ਆਗੇ ਪੈਦਾ ਕਿਉ ਕੀਓ, ਭਲਾ ਨ ਕੀਓ ਗੋਬਿੰਦ। ਅਲੋਪ ਹੋਵਾਂਗਾ ਰਾਜ ਦੇ, ਮਨ ਥਾਪੋ ਗੋਬਿੰਦ। ਬਚਨ ਪਾਲ ਨਹੀਂ ਸਕੇਂਗੇ, ਬਹੁਤ ਪੜੈਗੋ ਜੰਗ। ਫੇਰ ਕਰੂੰਗਾ ਖਾਲਸਾ, ਵਸੈ ਵਿੱਚ ਪੰਜਾਬ। ਬਰਨ ਚਾਰ ਕਾ ਏਕ ਰੂਪ, ਦੇਖ ਕਰੂੰ ਮੈਂ ਆਪ। ਮਾਝੇ ਵਿੱਚ ਹੋਸਨੀ, ਲੂਟੈਂਗੇ ਲਾਹੌਰ। ਪੋਠੋਹਾਰ ਕੋ ਸੋਧ ਕੈ, ਫੇਰ ਲਵੇਂਗੇ ਪਸ਼ੋਰ। ਚੌਕੀ ਅਟਕ ਬਹਾਲ ਕੈ, ਫਿਰ ਲੈਵੈਂ ਖੈਬਰ ਤੰਗ। ਜਾਰਾ ਸਾਧ ਕੈ, ਕੰਧਾਰ ਕੋ ਕੂਚ ਕਰੇਹੇਂ। ਬਲਖ ਬੁਕਾਰਾ ਬਗਦਾਦ ਕੋ ਲੇਵੇਂ ਮਸਤ ਬਲੋਚ। ਉਨ ਮੁਲਕੋਂ ਕੋ ਸਾਧ ਕੈ, ਜਪਤ ਹੋਵੈਗੇ ਸਭ ਲੋਕ। ਮੱਕਾ ਮਦੀਨਾ ਰੂਮ ਕੋ ਮਰਹੱਟਾ ਭੀਲ ਫਿਰੰਗ। ਦੱਖਣ ਪੂਰਬ ਹਿੰਦ ਕੋ ਜੀਤ ਕਰੇਗੇ ਜੰਗ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ। ਛਤਰ ਫਿਰਾਵੈ ਸੀਸ ਪਰ ਬੜੀ ਕਰੇਂਗੇ ਮੌਜ। ਉਦੈ ਅਸਤ ਤੱਕ ਰਾਜ ਹੋਏ, ਹੋਰ ਨ ਰਹਿਸੀ ਕੋਏ। ਰਈਅਤ ਹੋਵੈ ਸਭ ਹੀ ਧਰਤੀ ਉੱਪਰ ਜੋਏ। ਸੱਚੇ ਸਾਹਿਬ ਦੇ ਰਾਜ ਵਿੱਚ ਸਤਜੁਗ ਹੋਸੀ ਆਨ। ਤਾਬਿਆ ਚੱਲੇ ਜੋ ਪੰਥ ਕੀ, ਖਾਏ ਨ ਜਮ ਕਾ ਬਾਨ। ਫੌਜ ਚੜੇ ਅਕਾਲ ਕੀ, ਮੱਕੜੀ ਨਿਆਈ ਹੋਏ। ਨੀਲਾ ਬਾਣਾ ਪਹਿਨ ਕੈ, ਅਵਰ ਨ ਦਿਸਸੀ ਕੋਏ। ਸੁਨਹੁ ਕਾਜੀ ਰੁਕਨਦੀਨ, ਸਿੰਘ ਕਰੈਂਗੇ ਰਾਜ।
ਮਲੇਛ ਸੇਖ ਸਭ ਨਿਵੈਂਗੇ, ਪੀਰ ਮਰੀਦ ਸਹਾਬ। ਏਕ ਨਾਮ ਸਭ ਜਪੈਂਗੇ, ਦੇਖਨ ਆਵੈ ਆਪ। ਬੇਈਮਾਨ ਖੁਸ਼ਾਮਦੀ, ਦੇਖ ਨ ਸਕੈ ਪਰਤਾਪ। ਰਈਅਤ ਹੋਏ ਸਭ ਮਿਲੇਗੀ, ਸੂਬੇ ਥਾਪੇ ਆਪ। ਧਰਤੀ ਦੇਵੇ ਅੰਨ ਧਨ, ਬਹੁ ਦੇਵੇ ਡੰਨ ਕਰੇ ਜੋ ਪਾਪ। ਗਊ ਦੁੱਧ ਬਹੁ ਦੇਵੇਗੀ, ਪਰਬਤ ਦੇਵੇਂਗੇ ਲਾਲ। ਮੇਵੇ ਭੀ ਤਰ ਦੇਵੇਂਗੇ, ਜਬ ਦੇਖੇ ਆਪ ਅਕਾਲ। ਵਾਹਿਗੁਰੂ ਸਭ ਜਪੇਗੀ, ਮੁਕਤ ਆਪਣੀ ਜਾਨ। ਧਰਮਸਾਲ ਬਹੁਤ ਹੋਏਗੀ, ਛਪੈ ਮਸੀਤ ਕੁਰਾਨ। ਕਸ਼ਮੀਰ ਅਰ ਤਿੱਬਤ ਬੰਦਰ ਯੋਗ ਈਰਾਨ। ਗਿਲਜਿਓ ਜੰਬੁਕ ਮਾਸਿਕ ਕਾਬਲ ਫਿਰਤ ਈਰਾਨ। ਪ੍ਰਗਟ ਹੋਏਗਾ ਆਪ ਪ੍ਰਭੂ, ਹਰ ਮੰਦਰ ਮੈਂ ਆਏ। ਨਾਮ ਕਹਾਵੈ ਵਾਹਿਗੁਰੂ, ਸਿੰਘ ਮਿਲੇ ਸਭ ਆਏ। ਸੱਚਾ ਪੁਰਖ ਅਖਾਏ ਕੈ, ਦਿੱਲੀ ਬੈਠੇ ਜਾਏ। ਪਾਤਸ਼ਾਹੀ ਸੁਖ ਸਿਉ ਕਰੈ, ਵੈਰੀ ਰਹੈ ਨ ਕੋਏ। ਜਿਸ ਤਿਰ ਕੋਪੇ ਖਾਲਸਾ, ਕੰਬੈ ਚੌਦੈ ਲੋਏ। ਚੌਦਾਂ ਸੇ ਸਹੰਸਰ ਬਰਖ ਲਉ ਰਾਜ ਐਸਾ ਹੋਏ। ਮਾਇਆ ਇਕੱਠੀ ਕਰਕੇ ਦੇਵੇਂਗੇ ਲੰਗਰ ਲਾਏ। ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨ ਜਾਏ। ਨਾਨਕ ਆਖੈ ਰੁਕਨਦੀਨ ਇਹ ਵਰਤੇਗੀ ਰੀਤ। ਕਰਨੀ ਨਾਮਾ ਜੋ ਪੜੇ ਵਧੇ ਸਾਹਿਬ ਸਿਉ ਪ੍ਰੀਤ। ਦੋਹੀ ਫਿਰੈ ਅਕਾਲ ਕੀ ਨਿੰਦਕ ਟਿਕੈ ਨ ਕੋਏ। ਬਨ ਪਰਬਤ ਸਭ ਭਜੈਂਗੇ ਤਰੈ ਜਗਤ ਮੈਂ ਸੋਏ। ਰਾਜ ਕਰੇਗਾ ਖਾਲਸਾ ਆਕੀ ਰਹੈ ਨ ਕੋਏ। ਖੁਆਰ ਹੋਏ ਸਭ ਮਿਲੈਂਗੇ ਬਚੇ ਸ਼ਰਨ ਜੋ ਹੋਏ। ਰਾਜ ਕਰੇਗਾ ਖਾਲਸਾ ਆਕੀ ਰਹੈ ਨ ਕੋਏ। ਖੁਆਰ ਹੋਏ ਸਭ ਮਿਲੈਂਗੇ ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।